ਸਵਾਗਤ ਕਰਦੀ ਹਾਂ ਜੀ ਮੈਂ ਤੁਹਾਡਾ ਆਪਣੇ ਚੈਨਲ Mundi boutique ਦੇ ਉੱਤੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਬਰਿੰਦਰ ਕੌਰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਫਰੰਟ ਔਰ ਬੈਕ ਨੈਕ ਇਕੱਠਾ ਕਟਿੰਗ ਕਰਾਂਗੇ। ਇਸ ਦੇ ਲਈ ਮੈਂ ਗਿਆਰਾਂ ਇੰਚ ਲੰਬਾਈ ਤੇ ਅੱਠ ਇੰਚ ਚੌੜਾਈ ਦੇ ਵਿੱਚ ਇੱਕ ਪੇਸਟਿੰਗ ਪੇਪਰ ਲਿਆ ਡਬਲ ਫੋਲਡ ਕਰਕੇ। ਇਸ ਨੂੰ ਐਵੇਂ ਚਾਰ ਲੇਅਰ ਦੇ ਵਿੱਚ ਫੋਲਡ ਕਰ ਲਿਓ। ਗਲੇ ਦੀ ਡੂੰਘਾਈ ਫਰੰਟ ਦੀ ਅੱਠ ਇੰਚ ਹੈ ਤੇ ਬੈਕ ਦੀ ਪੰਜ ਇੰਚ ਹੈ। ਤੇਰਾਂ ਨੂੰ ਦੋ ਦੇ ਨਾਲ ਡਿਵਾਈਡ ਕਰਕੇ ਸਾਢੇ ਛੇ ਇੰਚ ਆਇਆ। ਪੌਣੇ ਤਿੰਨ ਇੰਚ ਗਲੇ ਦੀ ਚੌੜਾਈ ਰੱਖਣੀ ਹੈ ਤੇ ਸਾਢੇ ਛੇ ਇੰਚ ਗਲੇ ਦੀ ਡੂੰਘਾਈ ਰੱਖ ਕੇ ਕੋਰਨਰ ਤੋਂ ਇੱਕ ਇੰਚ ਦੀ ਗੋਲਾਈ ਦੇ ਦੇਣੀ। ਬੈਕ ਸਾਈਡ ਤੋਂ ਵੀ ਇੱਕ ਇੱਕ ਇੰਚ ਰੱਖ ਕੇ ਇਹਦੀ ਕਟਿੰਗ ਕਰ ਦੇਣੀ। ਇਹਨੂੰ ਵੇਸਟ ਨਹੀਂ ਕਰਨਾ, ਜਿਹੜਾ ਇਹ ਵਾਲਾ ਪੀਸ ਹੈ, ਇਹਦੇ ਵਿੱਚੋਂ ਵੀ ਆਪਾਂ ਨੇ ਇੱਕ ਨੈਕ ਹੋਰ ਕਟਿੰਗ ਕਰ ਲੈਣਾ। ਇਸ ਤਰੀਕੇ ਨਾਲ ਆਪਣੇ ਇਹ ਦੋ ਨੈਕ ਕਟਿੰਗ ਹੋ ਗਏ। ਹੁਣ ਇਸ ਨੂੰ ਕੱਪੜੇ ਤੇ ਅਟੈਚ ਕਰਾਂਗੇ। ਜਿਵੇਂ ਆਪਾਂ ਆਪਣਾ ਸਿੰਪਲ ਨੈਕ ਅਟੈਚ ਕਰਦੇ ਹਾਂ, ਉਸੇ ਤਰੀਕੇ ਨਾਲ ਹੀ ਇਸ ਨੂੰ ਅਟੈਚ ਕਰਨਾ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਮੇਰੇ ਚੈਨਲ ਤੇ ਜਾ ਕੇ ਹੋਰ ਵੀਡੀਓਜ਼ ਦੇਖੋ। ਵੀਡੀਓਜ਼ ਵਧੀਆ ਲੱਗਦੀਆਂ ਤਾਂ ਮੇਰੇ ਚੈਨਲ Mundi boutique ਨੂੰ ਸਬਸਕ੍ਰਾਈਬ ਕਰਕੇ ਜਾਇਓ ਤੇ ਇੰਸਟਾਗ੍ਰਾਮ ਤੇ ਮੇਰਾ ਪੇਜ, ਉਸ ਤੇ ਵੀ ਮੈਨੂੰ ਫੋਲੋ। ਫਰੰਟ ਨੈਕ ਆ, ਉਹਦੀ ਡੂੰਘਾਈ ਅੱਠ ਇੰਚ ਹੈ। ਇਹਦੇ ਵਿੱਚ ਕੋਈ ਵੀ ਐਕਸਟਰਾ ਮਾਰਜਨ ਨਹੀਂ ਰੱਖਣਾ, ਇਹ ਪੂਰਾ ਅੱਠ ਇੰਚ ਹੀ ਰੱਖਿਆ ਜਾਊਗਾ ਤੇ ਬੈਕ ਸਾਈਡ ਤੇ ਪੰਜ ਇੰਚ। ਹੁਣ ਇਸ ਨੂੰ ਮੇਨ ਫੈਬਰਿਕ ਤੇ ਅਟੈਚ ਕਰਨਾ। ਦੋਨੋਂ ਬੈਕ ਔਰ ਫਰੰਟ ਪਾਰਟ ਦੇ ਤੀਰੇ ਅਟੈਚ ਕਰ ਲੈਣੇ। ਇਹਦੇ ਵਿੱਚ ਨਾਰਮਲ ਤੀਰਾ ਹੀ ਰੱਖਿਆ ਜਾਊਗਾ, ਜਿਵੇਂ ਆਪਾਂ ਆਮ ਕਟਿੰਗ ਕਰਦੇ ਹਾਂ। ਜਿਹੜਾ ਇਹ ਆਪਣਾ ਸੈਂਟਰ ਪਾਰਟ ਆ, ਉੱਥੇ ਇਦਾਂ ਆਪਾਂ ਨੇ ਸੂਈ ਲਗਾ ਲੈਣੀ ਤਾਂ ਕਿ ਆਪਣਾ ਨੈਕ ਇੱਧਰ ਉੱਧਰ ਨਾ ਹੋ ਜਾਵੇ, ਸੈਂਟਰ 'ਚ ਆਵੇ ਪ੍ਰੋਪਰ। ਜਿਵੇਂ ਸਿੰਪਲ ਨੈਕ ਅਟੈਚ ਕਰਦੇ ਹਾਂ, ਉਸੇ ਤਰੀਕੇ ਨਾਲ ਹੀ ਸਿਲਾਈ ਲਗਾਉਣੀ ਆ। ਤੇ ਇੰਸਟਾਗ੍ਰਾਮ ਤੇ ਮੇਰਾ ਪੇਜ ਆ Mundi boutique ਦੇ ਨਾਮ ਤੇ, ਉਸ ਤੇ ਵੀ ਮੈਨੂੰ ਫੋਲੋ ਕਰ ਲਿਓ। ਤੁਸੀਂ ਸਾਰੇ ਜਾਣੇ ਪਿਛਲੀਆਂ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਉਹਦੇ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੀ। ਤੀਰੇ ਕੋਲੋਂ ਫੋਲਡ ਕਰਕੇ ਕੱਪੜੇ ਨੂੰ ਨੈਕ ਦੀ ਕਟਿੰਗ ਕਰ ਲਿਓ। ਇਸ ਤਰੀਕੇ ਨਾਲ ਥੋੜ੍ਹੀ ਤੁਹਾਨੂੰ ਆਸਾਨੀ ਹੋ ਜੂਗੀ ਗਲਾ ਕਟਿੰਗ ਦੇ ਵਿੱਚ। ਤੇ ਛੋਟੇ ਛੋਟੇ ਕੱਟ ਲਾ ਕੇ ਇਸ ਨੂੰ ਅੰਦਰਲੀ ਸਾਈਡ ਨੂੰ ਫੋਲਡ ਕਰ ਲਿਓ। ਹੁਣ ਮੈਂ ਤੁਹਾਨੂੰ ਇਸ ਤੇ ਪ੍ਰੈਸ ਕਰਕੇ ਦਿਖਾ ਦਿੰਦੀ ਹਾਂ ਜੀ। ਮੋਢੇ ਫੜ ਕੇ ਤੁਸੀਂ ਉੱਪਰਲੀ ਸਾਈਡ ਤੋਂ, ਇਹ ਦੇਖੋ, ਸਾਡਾ ਫਰੰਟ ਔਰ ਬੈਕ ਨੈਕ ਬਣ ਕੇ ਤਿਆਰ ਆ। ਫਰੰਟ ਨੈਕ, ਬੈਕ ਨੈਕ ਪੰਜ ਇੰਚ ਤੇ ਫਰੰਟ ਅੱਠ ਇੰਚ। ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।